ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਆਪਣਾ ਹੈਗਾ ਅੱਜ ਪੇਕਿਆਂ ਦਾ ਵਲੌਗ। ਤੇ ਮੈਂ ਨਾ ਨਮਿਸ਼ ਨੂੰ ਸਕੂਲੇ ਛੱਡਿਆ ਤੇ ਫਿਰ ਮੈਂ ਤਿਆਰ ਤੁਰ ਹੋ ਕੇ ਤੇ ਮੈਂ ਇੱਧਰ ਨੂੰ ਆ ਗਈ। ਤੇ ਤੁਹਾਨੂੰ ਪਤਾ ਲੋਕਲ ਹੀ ਆ ਹਨਾ, ਤੇ ਆਪਾਂ ਸਵੇਰੇ ਆਉਂਦੇ, ਸ਼ਾਮੀ ਚੱਲ ਜਾਂਦੇ ਆ ਹਨਾ। ਤੇ ਜਦੋਂ ਕਿਤੇ ਬਹੁਤਾ ਹੋਏ ਤੇ ਫਿਰ ਜਿਹੜੇ ਉਹ ਰਹਿ ਲਈਦਾ ਵਾ, ਨਹੀਂ ਤੇ ਜਿਹੜਾ ਉਹ ਸਾਰਾ ਦਿਹਾੜੀ ਆਪਾਂ ਜਿਹੜਾ ਉਹ ਚੱਲ ਜਾਂਦੇ ਆ ਹਨਾ। ਤੇ ਆਪਾਂ ਨਾਸ਼ਤਾ ਵਗੈਰਾ ਕਰਕੇ ਨਹੀਂ ਆਏ, ਸਿਰਫ ਨਮਿਸ਼ ਦਾ ਟਿਫਨ ਹੀ ਬਣਾਇਆ ਸੀ, ਹੋਰ ਕੁਛ ਵੀ ਨਹੀਂ ਕੀਤਾ। ਤੇ ਇੱਥੇ ਆਣ ਕੇ ਨਾਸ਼ਤਾ ਵਗੈਰਾ ਕੀਤਾ, ਮੰਮੀ ਰੋਟੀ ਬਣਾਉਣ ਡੇ ਸੀ, ਰੋਟੀ ਜਿਹੜੀ ਆਣ ਕੇ ਉਹ ਖਾਧੀ ਨਮਿਸ਼, ਦਾਨਿਸ਼ ਨੂੰ ਵੀ ਮੈਂ ਖਵਾਈ। ਤੇ ਆਪਾਂ ਜਿਹੜਾ ਉਹ ਨੀਚੇ ਨਾ ਮੈਂ ਮੈਟ ਵਿਛਾ ਲਿਆ। ਮੈਂ ਕਿਹਾ ਇਹ ਨਾ ਬਾਰ ਬਾਰ ਨੀਚੇ ਉਤਰਦਾ, ਬਾਰ ਬਾਰ ਨੀਚੇ ਉਤਰਦਾ, ਤੇ ਇੱਦਾਂ ਨਾ, ਉੱਦਾਂ ਤੇ ਚਲੋ ਫਰਸ਼ ਸਾਫ਼ ਹੀ ਹੁੰਦਾ, ਪਰ ਫਿਰ ਵੀ ਕੋਈ ਕੀੜੀ ਮਕੌੜੇ ਦਾ ਪਤਾ ਨਹੀਂ ਹੁੰਦਾ ਹਨਾ। ਇਸ ਕਰਕੇ ਜਿਹੜਾ ਮੈਟ ਜਿਹੜਾ ਉਹ ਵਿਛਾ ਲਿਆ ਨਾ, ਪੋਲਾ ਜਿਹਾ ਮੈਟ, ਤੇ ਉਹ ਮੈਂ ਵਿਛਾ ਲਿਆ ਸੀ। ਤੇ ਫਿਰ ਮੈਂ ਉਹਦੀ ਕੀਤੀ ਮਾਲਿਸ਼, ਫਿਰ ਉਹਨੂੰ ਨਵਾ ਦਿੱਤਾ। ਤੇ ਨਹਾ ਕੇ ਉਹ ਬੜਾ ਖੁਸ਼ ਰਹਿੰਦਾ ਵਾ। ਤੇ ਉੱਦਾਂ ਵੀ ਨਹਾ ਕੇ ਜਿਹੜਾ ਬੱਚਾ ਨਾ ਉਹ ਸੁੱਤਾ ਰਹਿੰਦਾ ਵਾ ਹਨਾ, ਤੇ ਜਾਂ ਫਰੈਸ਼ ਵਗੈਰਾ ਰਹਿੰਦਾ ਵਾ ਬੱਚਾ। ਤੇ ਫਿਰ ਮੈਂ ਨਾਲ ਹੀ ਉਹਦੇ ਨਾਲ ਕੱਪੜੇ ਵਗੈਰਾ
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਆਪਾਂ ਆ ਗਏ ਸੀ ਮੰਮੀ ਘਰ, ਨਮਿਸ਼ ਨੂੰ ਛੱਡਿਆ ਸਕੂਲ ਤੇ ਫਿਰ ਆਉਣ ਤੋਂ ਬਾਅਦ ਆਪਾਂ 9 ਕੁ ਵਜੇ ਆਏ, ਤੁਹਾਡੇ ਸਾਹਮਣੇ ਆ ਨਾ, ਰੋਟੀ ਵਗੈਰਾ ਖਾਧੀ ਆਣ ਕੇ। ਹੁਣ ਮੈਂ ਗੰਨੂ ਨੂੰ ਨਵਾ ਕੇ ਹਟੀ ਹਾਂ ਤੇ ਮੈਂ ਕਿਹਾ ਚਲੋ ਉਹਦੇ ਨਾ ਕੱਪੜੇ ਥੋੜ੍ਹੇ ਜਿਹੇ ਜਿਹੜੇ ਆ ਉਹ ਸੁਕਾ ਲੈਣੀ, ਸੌਰੀ, ਧੋ ਲੈਣੀ ਆ, ਸੁੱਕ ਜਾਣਗੇ ਜਾਂਦੇ ਟਾਈਮ ਹਨਾ, ਫਿਰ ਲੈ ਜਾਵਾਂਗੀ। ਤੇ ਉਹਨੂੰ ਅੰਦਰ ਹੁਣ ਮੈਂ ਦੁੱਧ ਦੇ ਲਾਂ ਤੇ ਉਹਨੇ ਥੋੜ੍ਹਾ ਜਿਹਾ ਹੁਣ ਸੋ ਲੈਣਾ। ਤੇ ਮੈਂ ਉਹੀ ਸੂਟ ਪਾਈ ਅੱਜ ਫੇਰ ਹਨਾ, ਤੇ ਇੱਥੇ ਹੀ ਪਾ ਦੇਣੇ ਆ ਰੈਕ ਤੇ ਕੱਪੜੇ ਬਸ। ਤੇ ਹੁਣ ਮੈਂ ਨਾ ਵੀਡੀਓ ਜਿਹੀ ਬਣਾਉਣ ਡਈ ਸੀ ਕੋਈ ਸ਼ਾਰਟ, ਉਹ ਬਣਾਏ ਆ ਤੇ ਮੈਂ ਚੱਲ ਕਰ ਲੈਂਦੀ।
ਕੱਪੜੇ ਨਾ ਮੈਂ ਮਸ਼ੀਨ 'ਚ ਸੁਕਾਏ ਨਹੀਂ, ਮੈਂ ਕਿਹਾ ਧੁੱਪ ਬਹੁਤ ਵਧੀਆ ਨਾ, ਹੁਣ ਤੇ ਤੁਹਾਨੂੰ ਕਿੰਨੀ ਵਧੀਆ ਧੁੱਪ ਲੱਗਣ ਡਈ, ਤੇ ਮੈਂ ਚੱਲ ਨਾ ਇੱਦਾਂ ਹੀ ਕੱਪੜੇ ਜਿਹੜੇ ਉਹ ਪਾ ਦਿੰਦੀ ਹਨਾ। ਤੇ ਵੇਖਦਿਆਂ ਵੇਖਦਿਆਂ ਮੌਸਮ ਇੰਨਾ ਜ਼ਿਆਦਾ ਵਧੀਆ ਹੋ ਗਿਆ, ਬਹੁਤ ਹੀ ਵਧੀਆ। ਹੁਣ ਤੁਹਾਨੂੰ ਮੈਂ ਵਿਖਾਊਂਗੀ। ਇੱਥੇ ਵੀ ਨਾ ਬਹੁਤ ਜ਼ਿਆਦਾ ਧੁੱਪ ਆ ਜਾਂਦੀ, ਭਾਵੇਂ ਜਿੰਨੇ ਮਰਜ਼ੀ ਕੱਪੜੇ ਹਨਾ, ਡੇਲੀ ਵੇਅਰ ਦੇ ਹੀ ਹੁੰਦੇ, ਹੋਰ ਕਿੰਨੇ ਕੁ ਹੁੰਦੇ ਆ, ਤੇ ਉਹ ਇੱਥੇ ਪਾ ਕੇ ਜਿਹੜੇ ਉਹ ਸੁਕਾ ਲਈਦੇ ਆ। ਤੇ ਮੈਂ ਇੱਥੇ ਸੁਕਾ ਲਏ ਸੀ। ਤੇ ਕਈ ਵਾਰ ਹੁੰਦਾ ਨਾ ਰੋਟੀ ਖਾ ਕੇ ਤਸੱਲੀ ਨਹੀਂ ਹੁੰਦੀ, ਕੁਛ ਨਾ ਕੁਛ ਖਾ ਲਈਏ ਨਾ। ਫਰੂਟ ਤੇ ਚਲੋ ਡੇਲੀ ਹਰ ਕੋਈ ਖਾਂਦਾ ਹੋਣਾ ਨਾ, ਪਹਿਲਾਂ ਲੋਕੀ ਸਕਿੱਪ ਕਰ ਜਾਂਦੇ ਸੀ ਜਾਂ ਕਿੱਦਾਂ ਹਨਾ, ਹੁਣ ਤੇ ਹਰ ਕੋਈ ਖਾਂਦਾ ਵਾ ਵੀ ਆਪਣੀ ਸਿਹਤ ਵਾਸਤੇ ਖਾਣਾ ਪੈਂਦਾ ਹਨਾ, ਆਪਣੇ ਆਪ
ਇਹਨੇ ਨਹਾਣਾ ਨਹੀਂ ਹੈ, ਜੇ ਨਹਾਣਾ ਤੇ ਮੁੜ ਕੇ ਨਿਕਲਣਾ ਨਹੀਂ ਹੈਗਾ। ਕਹਿੰਦਾ ਇਸੇ ਕਰਕੇ ਮੈਂ ਕਹਿੰਦਾ ਮੈਨੂੰ ਨਹਾਣਾ ਕਿਉਂ ਕਿਹਾ, ਇਸੇ ਕਰਕੇ ਮੈਂ ਨਹਾਉਂਦਾ ਨਹੀਂ, ਫਿਰ ਮੈਂ ਨਹਾਣਾ ਤੇ ਫਿਰ ਨਿਕਲਣਾ ਨਹੀਂ। ਨਮਿਸ਼।
ਆਪਣੀ ਸਿਹਤ ਵੱਲ ਨਾ ਧਿਆਨ ਦੇਣਾ ਹੀ ਚਾਹੀਦਾ ਹੈ ਨਾ। ਜੇ ਆਪਾਂ ਸਭ ਦਾ ਖਿਆਲ ਰੱਖਦੇ, ਆਪਣੀ ਫੈਮਿਲੀ ਦਾ ਰੱਖਦੇ, ਆਪਣੇ ਬੱਚਿਆਂ ਦਾ, ਹਸਬੈਂਡ ਦਾ, ਸਭ ਦਾ ਖਿਆਲ ਰੱਖਦੇ ਹਾਂ ਅਤੇ ਸਾਨੂੰ ਆਪਣੇ ਆਪ ਦਾ ਵੀ ਖਿਆਲ ਰੱਖਣਾ ਪੈਂਦਾ ਵਾ, ਹੈ ਨਾ, ਰੱਖਣਾ ਚਾਹੀਦਾ ਵਾ, ਕਿਉਂਕਿ ਆਪਾਂ ਤੁਰੇ ਫਿਰਾਂਗੇ, ਆਪਣੀ ਸਿਹਤ ਚੰਗੀ ਹੋਊਗੀ ਅਤੇ ਆਪਾਂ ਕਿਸੇ ਦਾ ਖਿਆਲ ਰੱਖ ਸਕਾਂਗੇ। ਜੇ ਆਪ ਹੀ ਆਪਾਂ ਢਿੱਲੇ ਮੱਠੇ ਹੋਵਾਂਗੇ ਤਾਂ ਫਿਰ ਕਿਸੇ ਨੂੰ ਕੀ ਆਪਾਂ, ਹੈ ਨਾ, ਸਾਂਭਣਾ ਵਾ। ਅਤੇ ਇੱਥੇ ਮੈਂ ਬੱਚਿਆਂ ਨੂੰ ਜਿਹੜਾ ਬਣਾ ਕੇ ਦੇਣ ਲੱਗੀ ਸੀ ਦਲੀਆ। ਮੈਂ ਕਿਹਾ ਚੱਲ ਹੁਣ ਨਮਿਸ਼ ਨੂੰ ਵੀ ਆਦਤ ਥੋੜ੍ਹੀ ਥੋੜ੍ਹੀ ਹੁੰਦੀ ਪਈ ਆ ਵੀ ਖਾ ਲਾਂ ਮੈਂ, ਹੈ ਨਾ, ਉਹਦੇ ਵੀ ਉਹ ਛੋਟਾ ਖਾਂਦਾ ਅਤੇ ਮੈਂ ਵੀ ਖਾ ਲਾਂ। ਅਤੇ ਮੈਂ ਤਾਂ ਬੜੀ ਖੁਸ਼ ਹੁੰਦੀ ਜਦੋਂ ਕੋਈ ਚੀਜ਼ ਖਾਂਦਾ ਵਾ, ਨਹੀਂ ਤਾਂ ਉਹ ਚੀਜ਼ ਕੋਈ ਖਾਂਦਾ ਹੀ ਨਹੀਂ ਹੈਗਾ। ਅਤੇ ਰੋਟੀ ਵੀ ਬੜੀ ਮੁਸ਼ਕਲ ਨਾਲ ਮੈਂ ਉਹਨੂੰ ਖਵਾਉਂਦੀ ਹਾਂ। ਅਤੇ ਮੈਂ ਕਿਹਾ ਚੱਲ ਨਾ ਉਹਨੂੰ ਛੋਟੇ ਨੂੰ ਆਦਤ ਨਾ ਪੈ ਜੇ, ਇਸ ਕਰਕੇ ਉਹਨੂੰ ਨਾ ਥੋੜ੍ਹਾ ਬਹੁਤਾ ਦਿੰਦੀ ਰਹਿੰਦੀ ਹਾਂ ਨਾਲ ਨਾਲ, ਹੈ ਨਾ, ਅਤੇ ਸੋਲਿਡ ਜਿਹੜਾ ਹੁੰਦਾ ਖਾਣਾ। ਅਤੇ ਇੱਥੇ ਮੈਂ ਦਲੀਆ ਬਣਾਉਣ ਡਈ ਸੀ ਉਹਦੇ ਵਾਸਤੇ, ਮੈਂ ਕਿਹਾ ਚੱਲ ਦਲੀਆ ਬਣਾਉਂਦੀ
ਬਾਹਰ ਵੇਖੋ, ਹਵਾ ਚੱਲਣ ਡਈ ਆ, ਇੱਕਦਮ ਨਾ ਠੰਡਾ ਹੋ ਗਿਆ ਮੌਸਮ, ਪਤਾ ਨਹੀਂ ਐ ਜਿੱਦਾਂ ਬਾਰਿਸ਼ ਹੋਈ ਕਿਤੇ। ਆ ਵੇਖੋ, ਆਇਓ ਬਾਹਰ ਜੀ ਚਾਹ। ਤੇ ਇੱਧਰ ਬੱਚਿਆਂ ਵਾਸਤੇ ਜਿਹੜਾ ਉਹ ਦਲੀਆ ਬਣਦਾ ਪਿਆ। ਨਮਿਸ਼ ਨੂੰ ਨਾ ਮੈਂ ਜਿਹੜੇ ਅਨਾਰ ਕੱਟ ਕੇ ਦੇ ਦਿੱਤੇ ਸੀ, ਉਹ ਅਨਾਰ ਖਾਂਦਾ ਪਿਆ। ਮੈਂ ਕਿਹਾ ਚੱਲ ਨਾ ਮੈਂ ਚਾਹ ਬਣਾ ਲਈ, ਨਾਲ ਇੰਨੇ ਚਿਰ ਨੂੰ ਦਲੀਆ ਬਣ ਜੂਗਾ ਨਾ। ਤੇ ਅਜੇ ਦਲੀਆ ਬਣਿਆ ਨਹੀਂ ਆ, ਕੱਚਾ ਜਿਹਾ ਰਹਿ ਜਾਂਦਾ ਨਾ ਇਹ। ਇਹ ਜਿੰਨਾ ਇਹਨੂੰ ਪਕਾਓ ਨਾ, ਉਨਾ ਵਧੀਆ ਸਗੋਂ।
ਪਹਿਲੇ ਤਾਂ ਬਹੁਤ ਵਧੀਆ ਧੁੱਪ ਲੱਗੀ ਸੀ ਅਤੇ ਵੇਖਦਿਆਂ ਵੇਖਦਿਆਂ ਨਾ ਇੰਨੀ ਠੰਡੀ ਹਵਾ ਚੱਲਣ ਲੱਗ ਗਈ, ਮਤਲਬ ਕਿਤੇ ਬਾਹਰ ਨਾ ਬਾਰਿਸ਼ ਪੈਂਦੀ ਪਈ ਸੀ। ਅਤੇ ਇੱਥੇ ਨਾ ਆਪਾਂ ਪਹਿਲੇ ਬਹਿ ਗਏ, ਫਿਰ ਮੈਂ ਬਾਅਦ 'ਚ ਵੇਖਿਆ ਕੀੜੀਆਂ, ਇੰਨੀਆਂ ਜ਼ਿਆਦਾ ਕੀੜੀਆਂ ਸੀ, ਬਹੁਤ ਜ਼ਿਆਦੀਆਂ, ਮਤਲਬ ਆਂਡਿਆਂ ਵਾਲੀਆਂ ਕੀੜੀਆਂ। ਮੰਮੀ ਕਹਿੰਦੇ ਇਹ ਆਂਡਿਆਂ ਵਾਲੀਆਂ ਕੀੜੀਆਂ ਵਾ, ਜਿੱਦਾਂ ਆਂਡੇ ਨਾ ਮੀਂਹ ਮੰਗਦੀਆਂ ਵਾ। ਅਤੇ ਮੀਂਹ ਤਾਂ ਚਲੋ ਹੈ ਨਾ ਥੋੜ੍ਹਾ ਬਹੁਤਾ ਪੈ ਗਿਆ ਸੀ, ਪਰ ਉਹ ਲਾਂਭੇ ਜ਼ਿਆਦਾ ਪੈ ਗਿਆ, ਜਿੱਦਾਂ ਪਹਾੜਾਂ ਵਗੈਰਾ 'ਚ ਜ਼ਿਆਦਾ ਪੈ ਗਿਆ। ਵੇਖ ਸਕਦੇ ਤੁਸੀਂ, ਹਵਾ ਇੱਕਦਮ ਬੜੀ ਵਧੀਆ ਠੰਡੀ ਚੱਲਦੀ ਪਈ ਅਤੇ ਇੱਥੇ ਇਹਨਾਂ ਦੇ ਬਹਿ ਜਾਈਏ ਨਾ ਤਾਂ ਸਿੱਧੀ ਹਵਾ ਆਉਂਦੀ ਹੈ ਠੰਡੀ ਠੰਡੀ। ਅਤੇ ਫਿਰ ਮੰਮੀ ਗੇਟ ਵਗੈਰਾ ਖੋਲ੍ਹ ਦਿੱਤਾ ਅਤੇ ਪਾਣੀ ਨਾਲ ਨਾ ਸਾਰੀ ਜਗ੍ਹਾ ਧੋਤੀ ਅਤੇ ਜਿਹੜਾ ਸੀ ਆਪਾਂ ਫਿਰ ਇੱਥੇ ਬੈਠ ਕੇ ਚਾਹ ਵਗੈਰਾ ਪੀਤੀ, ਜੋ ਵੀ ਹੈ ਨਾ ਖਾਣਾ ਪੀਣਾ ਸੀ ਆਪਾਂ ਇੱਥੇ ਖਾਧਾ। ਅਤੇ ਉਹ ਸਾਹਮਣੇ ਤੁਸੀਂ ਜਗ੍ਹਾ ਦੇਖ ਰਹੇ, ਪਹਿਲਾਂ ਨਾ ਹਰਿਆਲੀ ਬੜੀ ਹੁੰਦੀ ਸੀ, ਆਪਾਂ ਮਤਲਬ ਸੁੱਤੇ ਉੱਠਦਿਆਂ ਹੀ ਨਾ ਹਰਿਆਲੀ ਵੇਖਣ ਨੂੰ ਮਿਲਦੀ ਸੀ, ਬੜਾ ਵਧੀਆ। ਅਤੇ ਹੁਣ ਉਹ ਜਗ੍ਹਾ ਕਿਸੇ ਨੇ ਲੈ ਲਈ ਆ ਅਤੇ ਉਹ ਕਿਸੇ ਨੇ ਨਾ ਮਿੱਟੀ ਪਵਾਈ ਆ, ਮਤਲਬ ਘਰ ਵਗੈਰਾ ਬਣਨ ਲੱਗਾ ਵਾ ਸਾਹਮਣੇ। ਪਹਿਲੇ ਪਲਾਟ ਜਿਹੜਾ ਉਹ ਖਾਲੀ ਸੀ, ਹੁਣ ਜਿਹੜਾ ਉਹ ਵਿਕ ਗਿਆ ਵਾ ਅਤੇ ਉੱਥੇ ਘਰ ਬਣੂਗਾ ਸਾਹਮਣੇ। ਅਤੇ ਜਿਹੜਾ ਵਾ ਉਹ ਬੜੀ ਵਧੀਆ ਠੰਡੀ ਠੰਡੀ ਹਵਾ ਚੱਲਦੀ ਪਈ, ਐਨ ਮਜ਼ਾ ਆਉਂਦਾ ਸੀ, ਕਿਉਂਕਿ ਅੰਦਰ ਨਾ ਗੁੰਮਾ ਗੁੰਮਾ ਜਿਹਾ ਸੀ ਅਤੇ ਬਾਹਰ ਜਦੋਂ ਆਉਂਦੇ ਸੀ ਤਾਂ ਉਦੋਂ ਠੰਡਾ ਲੱਗਦਾ ਸੀ। ਅਤੇ ਮੈਂ ਬੱਚੇ ਨੂੰ ਨਾ ਮੰਜੀ 'ਤੇ ਬਿਠਾਇਆ ਹੀ ਨਹੀਂ, ਅਤੇ ਕਿਉਂਕਿ ਕੀੜੀਆਂ ਜਿਹੜੀਆਂ ਸੀ ਨਾ ਅਜੇ, ਮੈਂ ਕਿਹਾ ਚੱਲ ਕੀ ਪਤਾ ਹੁੰਦਾ ਨਾ ਬੱਚੇ ਦੇ ਲੜ ਜਾਣ ਅਤੇ ਪਤਾ ਵੀ ਨਹੀਂ ਲੱਗਦਾ ਕਿੱਥੇ ਲੜ ਗਈ, ਹੈ ਨਾ।
ਤੇ ਫਿਰ ਮੈਂ ਰਹਿਣ ਦਿੱਤਾ ਤੇ ਇੱਥੇ ਹੀ ਆਪਾਂ ਚਾਹ ਵਗੈਰਾ ਪੀ ਲਈ ਜੋ ਵੀ, ਹੈ ਨਾ। ਤੇ ਬੱਚੇ ਵਾਸਤੇ ਮੈਂ ਨਾ ਇਹਦੇ ਵਾਸਤੇ ਦਲੀਆ ਜਿਹੜਾ ਉਹ ਠੰਡਾ ਪਾਇਆ ਸੀ। ਮੈਂ ਕਿਹਾ ਚੱਲ ਠੰਡਾ ਹੁੰਦਾ ਫਿਰ ਮੈਂ ਇਹਨੂੰ ਦਿੰਦੀ ਹਾਂ ਤੇ ਨਮਿਸ਼ ਨੂੰ ਵੀ ਦਿੰਦੀ ਹਾਂ। ਨਮਿਸ਼ ਨੂੰ ਹੁਣ ਜਿਹੜਾ ਫਰੂਟ ਜਿਹੜਾ ਮੈਂ ਕੱਟ ਕੇ ਦਿੱਤਾ ਸੀ, ਅਨਾਰ ਵਗੈਰਾ ਖਾ ਲੈਂਦਾ ਹੈ ਨਾ, ਤੇ ਉਹ ਮੈਂ ਦਿੱਤਾ ਸੀ ਇਹਨੂੰ ਕੱਟ ਕੇ। ਤੇ ਮੈਂ ਕਿਹਾ ਚੱਲ ਨਾ ਇਹਨੂੰ ਦਲੀਆ ਖਵਾਉਂਦੀ ਬਾਅਦ ਵਿੱਚ, ਹੈ ਨਾ। ਸਭ ਦਾ ਖਿਆਲ ਰੱਖਣਾ ਪੈਂਦਾ, ਜੇ ਆਪ ਕੁਝ ਖਾ ਲਓ ਨਾ ਤੇ ਬੱਚੇ ਨੇ ਨਹੀਂ ਖਾਧਾ ਤੇ ਉਹੀ ਟਿਕ ਟਿਕੀ ਲੱਗੀ ਰਹਿੰਦੀ ਕਿ ਮਤਲਬ ਬੱਚੇ ਨੇ ਅੱਜ ਕੁਝ ਖਾਧਾ ਨਹੀਂ ਆ, ਅੱਜ ਦਿੱਤਾ ਨਹੀਂ ਕੁਛ ਬਣਾ ਕੇ, ਹੈ ਨਾ। ਕਈ ਵਾਰ ਇੰਨੇ ਜ਼ਿਆਦਾ ਥੱਕ ਕੇ ਜਾਈਦਾ ਵਾ ਕਿ ਮਤਲਬ ਬਣ ਹੀ ਨਹੀਂ ਪਾਉਂਦਾ ਕੋਈ ਐਕਸਟਰਾ ਕੁਛ ਬਣਾ ਲਈਏ, ਬੱਚਿਆਂ ਵਾਸਤੇ ਬਣਾ ਲਈਏ, ਹੈ ਨਾ। ਆਪਣੇ ਆਪ 'ਚ ਫਿਰ ਨਾ ਉਹ ਸਾਰੀ ਦਿਹਾੜੀ ਉਹੀ ਲੱਗਾ ਰਹਿੰਦਾ ਕਿ ਬੱਚਿਆਂ ਨੂੰ ਦਿੱਤਾ ਨਹੀਂ ਕੁਛ, ਬੱਚਿਆਂ ਨੂੰ ਦਿੱਤਾ ਨਹੀਂ, ਹੈ ਨਾ। ਤੇ ਬੱਚੇ ਖਾ ਲੈਣ ਨਾ ਤੇ ਐਂ ਲੱਗਦਾ ਆਪਣਾ ਢਿੱਡ ਭਰ ਗਿਆ ਵਾ, ਹੈ ਨਾ। ਤੇ ਮਾਵਾਂ ਨੂੰ ਵੇਖੋ ਇੱਦਾਂ ਹੀ ਲੱਗਦਾ, ਬੱਚਿਆਂ ਨੂੰ ਖਵਾ ਲਈਏ ਬਸ ਠੀਕ ਆ, ਹੈ ਨਾ, ਆਪਣਾ ਢਿੱਡ ਭਰ ਜਾਂਦਾ।
ਕੀੜੀਆਂ ਅੰਡਿਆਂ ਵਾਲੀਆਂ ਜਿਹੜੀਆਂ ਹੁੰਦੀਆਂ ਨਾ, ਉਹ ਵਾਲੀਆਂ। ਕਹਿੰਦੇ ਇਹ ਮੀਂਹ ਮੰਗਦੀਆਂ ਹੁੰਦੀਆਂ, ਫਿਰ ਮੀਂਹ ਪੈਂਦਾ, ਇਸੇ ਕਰਕੇ ਮੈਨੂੰ ਲੱਗਦਾ ਬੱਦਲ ਹੋਇਆ ਵਾ ਤੇ
ਧੁੱਪ ਚੜ੍ਹੀ ਤੇ ਮੀਂਹ ਆ ਗਿਆ। ਉਹ ਕਿੱਦਾਂ ਧੁੱਪ ਲਿਸ਼ਕੀ ਆ, ਬਾਰਿਸ਼ ਵੀ ਆਉਣੀ।
ਨਾ ਦਾਨਿਸ਼ ਦੀ ਫਰੈਂਡ ਆਈ ਹੈ, ਹੈਨਾ।
ਆਹ ਵੇਖੋ ਸਾਹਮਣੇ ਇੰਨੀ ਹਰਿਆਲੀ ਸੀ ਨਾ, ਇਹ ਜ਼ਮੀਨ ਜਿਹੜੀ ਉਹ ਕਿਸੇ ਨੇ ਲੈ ਲਈ ਆ ਤੇ ਮਿੱਟੀ ਪਾ ਲਈ ਇੱਥੇ, ਸਾਰੇ ਮਿੱਟੀ ਪੈ ਗਈ ਤੇ ਇੱਥੇ ਜਿੰਨੀ ਵੀ ਸੀ ਨਾ ਹਰਿਆਵਲ ਸਾਰੀ ਉਹਨਾਂ ਨੇ ਕੱਟ ਦਿੱਤੀ ਸਾਰੀ। ਇੱਥੇ ਸ਼ਾਇਦ ਘਰ ਵਗੈਰਾ ਬਣਨਾ ਵਾ ਸਾਹਮਣੇ ਆ ਸਾਡੇ।
ਚਲੋ ਜੀ, ਚੱਲਦੇ ਹੁਣ ਘਰ। ਤੇ ਮੰਮੀ ਨੇ ਬਣਾਈ ਤੇ ਦਾਲ ਤੇ ਚਾਵਲ ਬਣਾਏ ਆ, ਚਾਵਲ ਦਾਲ ਤੇ ਉਹ ਫੁਲਕੇ ਬਣਾਉਣ ਲੱਗੇ ਆ ਤੇ ਖਾ ਕੇ ਚੱਲਦੇ ਆ ਘਰ। ਤੇ ਉਹ ਡੈਡੀ ਕੋਲ ਖੇਡਣ ਡਿਆ ਤੇ ਦੂਜਾ ਉਹ ਵੇਖੋ ਖੇਡਣ ਡਿਆ ਸਾਹਮਣੇ। ਕਿੱਡਾ ਵਧੀਆ ਮੌਸਮ ਹੋਇਆ ਵੇਖੋ। ਚਲ ਆਇਆ। ਮੰਮੀ ਚੁੱਕਿਆ। ਇੰਨੀ ਠੰਡੀ ਹਵਾ ਚੱਲਦੀ ਪਈ, ਠੰਡੀ ਠੰਡੀ। ਨਾ ਬਾਰਿਸ਼ ਹੋਈ ਬਹੁਤ ਜ਼ਿਆਦਾ।
ऐसा लग रहा है कि एसी चला है।
ਹਾਂ। ਲਓ ਜੀ, ਘਰ ਆ ਗਏ ਸੀ ਆਪਾਂ ਤੇ ਮੈਂ ਪੈਦਲ ਹੀ ਆ ਗਈ ਕਿਉਂਕਿ ਲਾਗੇ ਹੀ ਹੈ, ਤੁਹਾਨੂੰ ਪਤਾ ਹੈ ਨਾ, ਇਸ ਕਰਕੇ। ਤੇ ਇੱਥੇ ਬਸ ਗਨੂ ਦੀਆਂ ਸ਼ੈਤਾਨੀਆਂ ਸ਼ੁਰੂ ਆ। ਵਲੌਗ the and ਕਰਨਾ ਸੀ। ਤੇ ਉਹ ਮੰਮੀ ਨੇ ਕੱਪੜੇ ਜਿਹੜੇ ਉਹ ਸਾਰੇ ਜਿਹੜੇ ਪ੍ਰੈਸ ਪ੍ਰੂਸ ਕਰਕੇ ਰੱਖੇ ਆ।
ਆਹ ਵੇਖੋ, ਮੰਮੀ ਨੇ ਸਾਰੇ ਕੱਪੜੇ ਜਿਹੜੇ ਉਹ ਪ੍ਰੈਸ ਪ੍ਰੂਸ ਕਰਕੇ ਰੱਖੇ, ਤੈਅ ਕਰਕੇ ਰੱਖੇ। ਇਹ ਦੋ ਜਿਹੜੇ ਸੀ ਸੁੱਕਣੇ ਪਾਏ ਆ, ਥੋੜ੍ਹੇ ਜਿਹੇ ਗਿੱਲੇ ਸੀ ਤੇ ਬਾਰਿਸ਼
ਉਹ ਹੁੰਦੀ ਪਈ ਸੀ ਜਦੋਂ ਆਪਾਂ ਆਏ, ਉਦੋਂ ਵੀ ਥੋੜ੍ਹੀ ਬਹੁਤੀ ਸਟਾਰਟ ਹੋ ਗਈ ਸੀ, ਹੁਣ ਵੀ ਜਿਹੜੀ ਹੁੰਦੀ ਪਈ ਸੀ ਬਾਰਿਸ਼। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤਦ ਤੱਕ।